ਕਿਸੇ ਦੀ ਵੀ ਹਰ ਗਲਤੀ ਹਰ ਵਾਰ ਮਾਫ ਕਰਨ ਦੀ ਆਦਤ ਨਾ ਪਾਓ, ਕਿਉਂਕਿ ਜਦੋਂ ਅਸੀਂ ਦੂਸਰੇ ਬੰਦੇ ਨੂੰ ਹਰ ਵਾਰ ਮਾਫ ਕਰਦੇ ਹਾਂ ਨਾ, ਤੇ ਉਹ ਤੁਹਾਨੂੰ ਗਰਾਂਟਡ ਲੈਣ ਲੱਗ ਜਾਂਦਾ। ਫਿਰ ਉਹ ਹਰ ਵਾਰ ਤੁਹਾਡੇ ਉੱਤੇ ਜੋ ਵੀ ਕਰਦਾ, ਚਾਹੇ ਉਹ ਭੱਦੇ ਸ਼ਬਦ ਬੋਲਦਾ ਜਾਂ ਤੁਹਾਡੀ ਇਨਸਲਟ ਕਰਦਾ ਜਾਂ ਤੁਹਾਡੇ ਨਾਲ ਧੋਖਾ ਕਰਦਾ, ਜੋ ਵੀ ਕਰਦਾ, ਉਹ ਤੁਹਾਨੂੰ ਗਰਾਂਟਡ ਲੈਣ ਲੱਗ ਜਾਂਦਾ। ਇੱਕ ਸਟੇਜ ਦੇ ਉੱਤੇ ਆ ਕੇ ਅਜਿਹਾ ਉਹਨੂੰ ਰਿਅਲਾਈਜ਼ ਜ਼ਰੂਰ ਕਰਵਾਓ ਕਿ ਨਹੀਂ, ਬਹੁਤ ਹੋ ਗਿਆ, ਬਸ ਇੱਥੇ ਬ੍ਰੇਕ। ਇਹਦੇ ਵਾਸਤੇ ਜ਼ਰੂਰੀ ਨਹੀਂ ਕਿ ਬੋਲਣਾ ਹੈ, ਤੁਸੀਂ ਲੜਨਾ ਹੈ, ਤੁਸੀਂ ਜਵਾਬ ਦੇਣੇ ਨੇ, ਤੁਸੀਂ ਕੋਈ ਡਿਸਕਸ਼ਨ ਕਰਨੀ ਹੈ, ਕੋਈ ਜ਼ਰੂਰੀ ਨਹੀਂ ਹੁੰਦਾ। ਬਹੁਤ ਵਾਰ ਨਾ ਕਿਹਾਂ ਵੀ ਬਹੁਤ ਕੁਛ ਕਿਹਾ ਜਾ ਸਕਦਾ। ਸੋ ਨਾ ਕਹਿ ਕੇ ਬਹੁਤ ਕੁਛ ਕਹਿਣ ਵਾਲੀ ਜਿਹੜੀ ਚੀਜ਼ ਹੈ, ਉਹਨੂੰ ਅਪਣਾਓ ਔਰ ਬਾਰ-ਬਾਰ ਕਿਸੇ ਨੂੰ ਵੀ ਆਪਣੇ ਉੱਤੇ ਹਾਵੀ ਹੋ ਕੇ ਆਪਣੇ ਇਨਸਲਟ ਕਰਨ ਦੀ ਕਿਸੇ ਨੂੰ ਵੀ ਇੰਨਾ ਜ਼ਿਆਦਾ ਅਧਿਕਾਰ ਨਾ ਦਿਓ, ਕਿਉਂਕਿ ਤੁਹਾਡੀ ਜ਼ਿੰਦਗੀ ਹੈ, ਤੁਸੀਂ ਆਪਣੇ ਹਿਸਾਬ ਨਾਲ ਜੀ ਵੀ ਸਕਦੇ ਹੋ। ਜੇ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ ਤੇ ਜੇ ਉਹ ਜ਼ਬਰਦਸਤੀ ਕਹਿੰਦੇ ਨੇ ਕਿ ਸਾਨੂੰ ਇਹਦੇ ਨਾਲ ਨੁਕਸਾਨ ਪਹੁੰਚਦਾ, ਉਹ ਤੁਹਾਡੀਆਂ ਹੌਬੀਜ਼ ਤੋਂ ਤੰਗ ਨੇ, ਤੁਹਾਡੇ ਕਿਸੇ ਖੁਸ਼ੀ ਤੋਂ ਉਹ ਖੁਸ਼ ਨਹੀਂ ਹੋ ਰਹੇ, ਤੇ ਉਹਨਾਂ ਦੇ ਨਾਲ ਫਿਰ ਜਿਹੜਾ ਹੈ ਉਹਨੂੰ ਮਾਫ ਕਰਨ ਨਾਲੋਂ ਬੈਟਰ ਹੈ ਕਿ ਆਪਣੀਆਂ ਖੁਸ਼ੀਆਂ ਆਪਣੇ ਕੋਲ ਰੱਖੋ ਤੇ ਖੁਸ਼ ਰਹਿਣਾ ਸਿੱਖ ਲਵੋ। Thank you, ਸ਼ੁਕਰੀਆ।